ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੀ, ਪ੍ਰਭੂ ਯਿਸੂ ਮਸੀਹ ਦੀ। ਜੋ ਸਾਡੇ ਵਿਚਕਾਰ ਤੱਕਿਆ ਨਜ਼ਾਰਾ ਜਿੰਨਾ ਪ੍ਰਭੂ ਯਿਸੂ ਦੇ ਪਿਆਰ ਦਾ, ਕਰਦੇ ਨੇ ਸੰਗਤਾਂ ਭਲਾ ਮੰਗਦੇ ਸੰਸਾਰ ਦਾ। ਸੋ ਪਰਮੇਸ਼ਰ ਦੇ ਵਸਾਏ ਵਿੱਚ ਸੰਗਤ ਦੇ ਆਏ ਸਭ ਭੈਣ ਭਾਈ, ਬੱਚੇ, ਬਜ਼ੁਰਗ, ਮੁਲਾਜ਼ਮ ਸਾਹਿਬਾਨ, ਅਰਾਧਨਾ ਟੀਮ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਹਿਦ ਦੇ ਨਾਲੋਂ ਮਿੱਠੀ, ਦਿਲਾਂ ਨੂੰ ਆਨੰਦ ਔਰ ਸ਼ਾਂਤੀ ਦੇਣ ਵਾਲੀ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਔਰ ਜਲਾਲੀ ਨਾਮ ਦੇ ਵਿੱਚ ਸ਼ੈਲੋਮ, ਜੈ ਮਸੀਹ ਦੀ। ਸੋ ਆਓ ਪਵਿੱਤਰ ਬਾਣੀ ਦੇ ਵੱਲ ਚੱਲਦੇ ਹਾਂ। ਅੱਜ ਦੇ ਪਵਿੱਤਰ ਵਚਨ ਵੱਲ ਬੜਾ ਹੀ ਧਿਆਨ ਦੇਣਾ। ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਧੰਨ ਆ ਉਹ ਜੋ ਇਸ ਅਗਮ ਵਾਕ ਦੀਆਂ ਬਾਣੀਆਂ ਨੂੰ ਸੁਣਦੇ ਆ, ਧੰਨ ਆ ਜੋ ਪੜ੍ਹਦੇ ਆ, ਧੰਨ ਆ ਜਿਹੜੇ ਅਮਲ ਕਰਦੇ ਆ। ਤਾਂ ਭੈਣੋ ਭਾਈਓ, ਜਿਹੜਾ ਅੱਜ ਦਾ ਦਿਨ ਆ, ਸਬਤ ਦਾ ਦਿਨ, ਬਾਕੀ ਦਿਨਾਂ ਦਾ ਤੇ ਇਸ ਦਿਨ ਦਾ ਕੀ ਅੰਤਰ ਆ, ਅੱਜ ਪਵਿੱਤਰ ਵਚਨ ਦੇ ਰਾਹੀਂ ਸਮਝਾਵਾਂਗੇ। ਤੁਸੀਂ ਬਾਰਿਸ਼ ਦੇ ਵਿੱਚ ਪਿੰਡਾਂ ਦੇ ਵਿੱਚੋਂ ਚੱਲ ਕੇ ਆਏ ਹੋ ਤੇ ਆਪਣੀ 200-250 ਕਲੀਸਿਆ ਹੋ ਤੇ ਅੱਜ ਤੁਸੀਂ ਕੁਝ ਹੀ ਚੁਣੇ ਹੋਏ ਹੋ। ਇਸ ਲਈ ਅੱਜ ਦੇ ਪਵਿੱਤਰ ਕਲਾਮ ਵੱਲ ਕੰਨੀ ਬੜਾ ਹੀ ਧਿਆਨ ਦੇਣਾ, ਸੁਣ ਕੇ ਅਮਲ ਕਰਨਾ ਔਰ ਆਪਣੇ ਜੀਵਨ ਦੇ ਵਿੱਚ ਪੂਰਾ ਕਰਨਾ। ਉਤਪਤੀ ਕਿਤਾਬ 2 ਅਧਿਆਇ ਦੀ 1, 2 ਅਤੇ 3 ਆਇਤ। ਦੁਨੀਆ ਦੇ ਵਿੱਚ ਆ ਕੇ ਬੰਦਿਆ ਕਰਦਾ ਫਿਰੇ ਮਨ ਮਰਜ਼ੀ, ਬਿਨਾਂ ਗਰਜ ਤੋਂ ਕੁਝ ਨਹੀਂ ਕਰਦਾ, ਤੇਰਾ ਕੌਣ ਬਣੂ ਹਮਦਰਦੀ? ਯਿਸੂ ਮਸੀਹ ਨਾਲ ਪ੍ਰੀਤ ਲਗਾ ਕੇ, ਜੀ ਪੌਲ ਭੇਜ ਸਵਰਗਾਂ ਨੂੰ ਅਰਜੀ, ਭੇਜ ਸਵਰਗਾਂ ਨੂੰ ਅਰਜੀ। ਹਾਂਜੀ।
ਅਤੇ ਪਰਮੇਸ਼ਰ ਨੇ
2 ਅਧਿਆਇ ਦੀ 1, 2 ਅਤੇ 3 ਆਇਤ। ਉਤਪਤੀ ਕਿਤਾਬ 2 ਅਧਿਆਇ ਦੀ 1, 2 ਅਤੇ 3 ਆਇਤ।
ਸੋ ਆਕਾਸ਼ ਤੇ ਧਰਤੀ ਤੇ ਉਹਨਾਂ ਦੀ ਸਾਰੀ ਵਸੋਂ ਸੰਪੂਰਨ ਕੀਤੀ ਗਈ।
ਹਾਂਜੀ। ਕੀ ਕੀਤਾ ਪਰਮੇਸ਼ਰ ਨੇ? ਜੋ ਸਭ ਕੁਝ ਸੰਪੂਰਨ ਕੀਤਾ ਧਰਤੀ ਦੇ ਉੱਤੇ, ਆਕਾਸ਼ ਦੇ ਹੇਠਾਂ, ਜਦੋਂ ਸਭ ਕੁਝ ਸੰਪੂਰਨ ਹੋਇਆ। ਹਾਂਜੀ।
ਅਤੇ ਪਰਮੇਸ਼ਰ ਨੇ ਸੱਤਵੇਂ ਦਿਨ
ਅੱਜ ਦੇ ਦਿਨ, ਸਬਤ ਦੇ ਦਿਨ, ਸੱਤਵੇਂ ਦਿਨ ਨੂੰ, ਹਾਂਜੀ।
ਆਪਣੇ ਕਾਰਜ ਨੂੰ, ਜਿਹੜਾ ਉਸਨੇ ਬਣਾਇਆ ਸੀ, ਸੰਪੂਰਨ ਕੀਤਾ।
ਆਪਣੇ ਕਾਰਜ ਨੂੰ, ਜਿਹੜਾ ਉਸਨੇ ਬਣਾਇਆ ਸੀ, ਸੰਪੂਰਨ ਕੀਤਾ।
ਅਤੇ ਸੱਤਵੇਂ ਦਿਨ ਆਪਣੇ ਸਾਰੇ ਕਾਰਜ ਤੋਂ, ਜਿਹੜਾ ਉਸਨੇ ਬਣਾਇਆ ਸੀ, ਵਿਹਲਾ ਹੋ ਗਿਆ।
ਸੱਤਵੇਂ ਦਿਨ ਸਾਰੇ ਕਾਰਜ ਤੋਂ, ਜਿਹੜਾ ਉਸਨੇ ਬਣਾਇਆ ਸੀ, ਵਿਹਲਾ ਹੋ ਗਿਆ।
ਤਾਂ ਪਰਮੇਸ਼ਰ ਨੇ
ਤਾਂ ਪਰਮੇਸ਼ਰ ਨੇ ਸੱਤਵੇਂ ਦਿਨ ਨੂੰ ਕਿਹੜੇ ਦਿਨ ਨੂੰ ਦਿੱਤੀ ਹੈ ਆਸ਼ੀਸ਼?
ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ।
ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ ਹੈ ਭੈਣੋ ਭਾਈਓ। ਸੱਤਵਾਂ ਦਿਨ ਬਹੁਤ ਉੱਤਮ ਆ, ਸਬਤ ਦਾ ਦਿਨ। ਮੈਂ ਮੁਲਾਜ਼ਮ ਸੀ, ਸਭ ਤੋਂ ਪਹਿਲਾਂ ਮੈਂ ਪੰਜਾਬ ਪੁਲਿਸ ਸੀ, ਉਹ ਤੋਂ ਬਾਅਦ ਮੈਂ ਡਿਪਾਰਟਮੈਂਟ ਬਦਲਤਾ, ਟੈਲੀਫੋਨ ਡਿਪਾਰਟਮੈਂਟ। ਟੈਲੀਫੋਨ ਡਿਪਾਰਟਮੈਂਟ ਤੋਂ ਬਾਅਦ ਮੈਂ ਹੈਲਥ ਡਿਪਾਰਟਮੈਂਟ 'ਚ ਹੋ ਗਿਆ। ਹੈਲਥ ਡਿਪਾਰਟਮੈਂਟ ਮੈਂ ਛੱਡ ਕੇ ਦੁਬਾਰੇ ਫਿਰ ਪੀਐਨਟੀ, ਟੈਲੀਫੋਨ ਤੇ ਟੈਲੀਗ੍ਰਾਫ ਦਾ ਮਹਿਕਮਾ ਸੀ, ਇਹਦੇ ਵਿੱਚ ਹੋ ਗਿਆ। ਇਹ ਤੋਂ ਬਾਅਦ ਫਿਰ ਲੀਡਰਾਂ ਨਾਲ ਵਧੀਆ ਸਹਿਚਾਰ ਸੀ, ਇਲੈਕਸ਼ਨਾਂ ਮੌਕੇ ਰਿਜ਼ਾਈਨ ਦੇਤਾ, ਸਹੁੰ ਚੱਕਣ ਤੋਂ ਪਹਿਲਾਂ ਫਿਰ ਉਹਨਾਂ ਨੇ ਲਵਾਤਾ। ਕਿਹੜੇ ਡਿਪਾਰਟਮੈਂਟ 'ਚ ਲਵਾਇਆ? ਜੰਗਲਾਤ ਦੇ ਵਿੱਚ। ਫਿਰ ਇਹ ਚੰਗਾ ਨਹੀਂ ਲੱਗਿਆ, ਮੈਂ ਮਹਿਕਮਾ ਛੱਡਤਾ। ਛੱਡਣ ਤੋਂ ਬਾਅਦ ਭੈਣੋ ਭਾਈਓ, ਮੈਂ ਐਫਸੀਆਈ ਦੇ ਵਿੱਚ, ਜਦੋਂ ਐਫਸੀਆਈ ਦੇ ਵਿੱਚ ਮੁਲਾਜ਼ਮ ਸੀ, ਮੇਰੇ ਮੂੰਹ ਚੋਂ ਇੱਕ ਦਿਨ ਨਿਕਲਿਆ, ਪ੍ਰਭੂ ਮੈਨੂੰ ਇਦੋਂ ਵਧੀਆ ਨੌਕਰੀ ਦੇ। ਕਦੇ ਮੈਂ ਪ੍ਰਭੂ ਨਹੀਂ ਕਿਹਾ ਸੀ, ਪ੍ਰਭੂ ਮੈਨੂੰ ਇਦੋਂ ਵਧੀਆ ਨੌਕਰੀ ਦੇ। ਤੇ ਭੈਣੋ ਭਾਈਓ, ਜਿਵੇਂ ਪੌਲਸ ਦੇ ਨਾਲ ਗੱਲ ਹੋਈ ਸੀ, ਸਿੱਧੀ ਗੱਲ ਹੋਈ ਸੀ, ਕਹਿੰਦਾ ਬੇਟਾ ਮੇਰੀ ਨੌਕਰੀ ਕਰ। ਜਿਸ ਦਿਨ ਦਾ ਮੈਂ ਜਿਹੜੇ ਦਿਨ ਗਿਆ ਸੀ, ਦੂਜੇ ਦਿਨ ਮੈਂ ਸੰਗਤ ਦੇ ਵਿੱਚ ਚਲਾ ਗਿਆ ਤੇ ਪਹਿਲੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਵੀ ਰਸਤਾ ਆਹੀ ਆ ਤੇ ਦੂਜਾ ਕੋਈ ਰਸਤਾ ਨਹੀਂ। ਇਸ ਲਈ ਭੈਣੋ ਭਾਈਓ, ਸਦਾ ਦਾ ਜੀਵਨ ਪਾਉਣ ਦੇ ਲਈ, ਸਦਾ ਦੀਆਂ ਖੁਸ਼ੀਆਂ ਪਾਉਣ ਦੇ ਲਈ ਸਿਰਫ ਧਰਤੀ ਦੇ ਉੱਤੇ ਆਕਾਸ਼ ਦੇ ਹੇਠਾਂ ਇੱਕੋ ਹੀ ਨਾਮ ਤੇ ਇੱਕੋ ਹੀ ਰਸਤਾ, ਦੂਜਾ ਕੋਈ ਸਵਰਗ ਨੂੰ ਰਸਤਾ ਨਹੀਂ ਜਾਂਦਾ। ਇਸ ਜਾਖਲ ਨੂੰ ਬਥੇਰੇ ਹੋ ਸਕਦੇ ਆ, ਤਾਂ ਸਿਰਫ ਇੱਕੋ ਹੀ ਨਾਮ। ਮੈਂ 1.5 ਸਾਲ ਜਦੋਂ ਮੈਂ ਵੇਖਿਆ ਸੀ, ਦਰਸ਼ਨ ਹੋਏ ਸੀ ਪ੍ਰਭੂ ਦੇ, 1.5 ਸਾਲ ਮੇਰੀਆਂ ਅੱਖਾਂ ਚੋਂ ਹੰਝੂ ਡਿੱਗਦੇ ਰਹੇ ਸੀ ਜਦੋਂ ਮੈਨੂੰ ਨਰਕ ਦਿਖਾਇਆ ਸੀ, ਬਾਅਦ ਚ ਸਵਰਗ ਦਿਖਾਇਆ ਸੀ। ਇਸ ਲਈ ਅੱਜ ਦੇ ਦਿਨ ਬਾਰੇ ਬੜਾ ਹੀ ਸਮਝਣਾ, ਬੜਾ ਧਿਆਨ ਦੇਣਾ। ਆਓ ਅੱਗੇ ਚੱਲਦੇ ਹਾਂ। ਕਿਹੜੇ ਦਿਨ ਨੂੰ ਆਸ਼ੀਸ਼ ਦਿੱਤੀ ਤੇ ਕਿਹੜੇ ਦਿਨ ਨੂੰ ਪਵਿੱਤਰ ਕਿਹਾ? ਸੱਤਵੇਂ ਦਿਨ ਨੂੰ। ਆਓ ਅੱਗੇ ਚੱਲਦੇ ਹਾਂ। ਉਤਪਤ 1 ਦੀ 31, ਇਸੇ ਦੇ ਸੱਜੇ ਪਾਸੇ 1 ਦੀ 31।
ਉਪਰੰਤ ਪਰਮੇਸ਼ਵਰ ਨੇ
ਪਰਮੇਸ਼ਰ ਨੇ
ਸਰਬੱਤ ਨੂੰ
ਅੱਜ ਦੇ ਦਿਨ ਨੂੰ, ਹਾਂਜੀ,
ਜਿਹਨੂੰ ਉਸਨੇ ਬਣਾਇਆ ਸੀ, ਡਿੱਠਾ ਅਤੇ ਵੇਖੋ ਉਹ ਬਹੁਤ ਹੀ ਚੰਗਾ ਸੀ।
ਹਾਂਜੀ, ਡਿੱਠਾ ਬਹੁਤ ਹੀ ਚੰਗਾ ਸੀ। ਹਾਂਜੀ, ਕਿਹੜਾ ਦਿਨ ਚੰਗਾ ਸੀ? ਬਹੁਤ ਹੀ ਚੰਗਾ ਸੀ। ਸਬਤ ਦਾ ਦਿਨ ਬਹੁਤ ਹੀ ਚੰਗਾ ਦਿਨ ਆ ਭੈਣੋ ਭਾਈਓ, ਇਹ ਪਵਿੱਤਰ ਆ, ਇਹ ਬਰਕਤ ਦਾ ਦਿਨ ਆ। ਆਓ ਅੱਗੇ ਚੱਲਦੇ ਆ। ਕੂਚ ਦੀ ਕਿਤਾਬ 31 ਦੀ 15।
6 ਦਿਨ ਕੰਮ ਕੀਤਾ ਜਾਵੇ।
ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਤੂੰ ਆਲਸ ਨਾ ਕਰ, 6 ਦਿਨ ਤੂੰ ਮਿਹਨਤ ਕਰ। ਹਾਂਜੀ।
ਪਰ ਸੱਤਵਾਂ ਦਿਨ ਵਿਸ਼ਰਾਮ ਦਾ।
ਸੱਤਵਾਂ ਦਿਨ ਆਰਾਮ ਦਾ।
ਸਬਤ ਯਹੋਵਾ ਲਈ ਪਵਿੱਤਰ ਹੈ।
ਪਰਮੇਸ਼ਰ ਦੇ ਲਈ ਪਵਿੱਤਰ ਆ। ਸੱਤਵੇਂ ਦਿਨ ਅਸੀਂ ਪਰਮੇਸ਼ਰ ਦਾ ਕੰਮ ਕਰਨਾ। ਭੈਣੋ ਭਾਈਓ, ਉੱਠਣ ਲੱਗਿਆ ਆਪਣੇ ਆਪ ਨੂੰ ਉਹਦੇ ਹੱਥਾਂ ਵਿੱਚ ਦਈਏ, ਪਰਿਵਾਰ ਨੂੰ ਉਹਦੇ ਹੱਥਾਂ ਵਿੱਚ ਦਈਏ। ਸਾਡੇ ਮੁਖ ਦੇ ਵਿੱਚੋਂ ਸਭ ਤੋਂ ਪਹਿਲਾ ਸ਼ਬਦ ਉਹਦੀ ਉਸਤਤ ਦਾ ਹੋਵੇ। ਸਾਡੀਆਂ ਅੱਖਾਂ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ ਵੇਖਣ। ਸਾਡੀ ਜੀਭ ਪਰਮੇਸ਼ਰ ਦੀ ਉਸਤਤ ਕਰੇ, ਉਹਦੀ ਵਡਿਆਈ ਕਰੇ। ਇਸ ਲਈ ਰੂਟੀਨ ਬਣਾਈਏ, ਹਰ ਰੋਜ਼ ਉੱਠਣ ਲੱਗਿਆ ਆਪਣੇ ਆਪ ਨੂੰ, ਆਪਣੇ ਕੰਮ ਧੰਦੇ, ਕਾਰੋਬਾਰ ਨੂੰ, ਪਰਿਵਾਰ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦਈਏ। ਸਾਰਾ ਦਿਨ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰੀਏ ਔਰ ਪਰਮੇਸ਼ਰ ਦੀ ਮਰਜ਼ੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰੀਏ। ਸ਼ਾਮ ਨੂੰ ਫੇਰ ਆਪਣੇ ਆਪ ਨੂੰ, ਸਾਰੇ ਪਰਿਵਾਰ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦਈਏ। ਕਦੇ ਬੁਰੇ ਸੁਪਨੇ ਨਹੀਂ ਆਉਣਗੇ, ਕਦੇ ਭੂਤ ਨਹੀਂ ਦਿਸਣਗੇ, ਦਿਸਣਗੇ ਤਾਂ ਸਵਰਗਦੂਤ ਦਿਸਣਗੇ। ਮੈਂ ਸਾਹਮਣੇ ਖੜੇ ਦਿਖਾਏ ਆ ਸਵਰਗਦੂਤ ਸਾਹਮਣੇ। ਹਾਂਜੀ।
ਜੋ ਕੋਈ ਸਬਤ ਦੇ ਦਿਨ ਵਿੱਚ ਕੰਮ ਕਰੇ,
ਜੋ ਕੋਈ ਸਬਤ ਦੇ ਦਿਨ ਕੰਮ ਕਰੇ,
ਉਹ ਜ਼ਰੂਰ ਮਾਰਿਆ ਜਾਵੇ।
ਇਹ ਕਦੋਂ ਸੀ? ਕਦੋਂ ਸੀ ਇਹ ਹੁਕਮ? ਭੈਣੋ ਭਾਈਓ, ਇਹ ਪੁਰਾਣੇ ਨੇਮ ਦੇ ਵਿੱਚ ਕੀ ਕਿਹਾ ਹੁੰਦਾ ਸੀ? 6 ਦਿਨ ਕੰਮ ਕਰਦੇ, ਸੱਤਵੇਂ ਦਿਨ ਪਰਮੇਸ਼ਰ ਦੀ ਮਹਿਮਾ ਕਰਦੇ, ਉਸਤਤ ਕਰਦੇ। ਅੱਜ ਵੀ ਮੈਨੂੰ ਤੇ ਤੁਹਾਨੂੰ ਪਰਮੇਸ਼ਰ ਦੀ ਬਾਣੀ ਕਹਿੰਦੀ ਆ, 6 ਦਿਨ ਕੰਮ ਕਰੀਏ ਤੇ ਸੱਤਵੇਂ ਦਿਨ ਆਪਣੇ ਕੰਮ ਨਾ ਕਰੀਏ, ਪਰਮੇਸ਼ਰ ਦੇ ਕੰਮ ਕਰੀਏ। ਪਰਮੇਸ਼ਰ ਹਰੇਕ ਕੰਮ ਕਰ ਸਕਦਾ, ਪਰ ਉਹ ਇੱਕ ਕੰਮ ਨਹੀਂ ਕਰ ਸਕਦਾ, ਉਹ ਆਪਣੀ ਉਸਤਤ, ਆਪਣੀ ਮਹਿਮਾ, ਆਪਣੀ ਵਡਿਆਈ ਨਹੀਂ ਕਰ ਸਕਦਾ। ਆਓ ਅੱਗੇ ਚੱਲਦੇ ਹਾਂ। ਵਿਵਸਥਾ ਸਾਰ 5 ਅਧਿਆਇ ਦੀ 12, 13 ਅਤੇ 14 ਆਇਤ।
ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ।
ਕਿਹੜਾ ਦਿਨ ਹੈ? ਪਵਿੱਤਰ ਦਿਨ। ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ।
ਜਿਵੇਂ ਯਹੋਵਾ ਤੇਰੇ ਪਰਮੇਸ਼ਵਰ ਨੇ
ਜਿਵੇਂ ਯਹੋਵਾ ਤੇਰੇ ਪਰਮੇਸ਼ਰ ਨੇ ਕਿਹਦਾ ਹੁਕਮ ਆ ਭੈਣੋ ਭਾਈਓ?
ਤੈਨੂੰ ਹੁਕਮ ਦਿੱਤਾ ਸੀ।
ਇਹ ਸਿਰਜਣਹਾਰੇ ਦਾ ਹੁਕਮ ਆ। ਤੁਸੀਂ ਭਾਗਾਂ ਵਾਲੇ ਹੋ ਜਿਨ੍ਹਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਪੂਰਾ ਕੀਤਾ।
ਇਸ ਲਈ ਆਏ ਐਤਵਾਰ ਅਸੀਂ ਪਰਮੇਸ਼ਰ ਦੀ ਉਸਤਤ ਕਰੀਏ, ਮਹਿਮਾ ਕਰੀਏ, ਉਹਦੀ ਹਜ਼ੂਰੀ ਦੇ ਵਿੱਚ ਆਈਏ। ਹਾਂਜੀ।
6 ਦਿਨ ਤੂੰ ਮਿਹਨਤ ਕਰ।
6 ਦਿਨ ਕਦੇ ਵੀ ਆਲਸ ਨਹੀਂ ਕਰਨੀ ਚਾਹੀਦੀ। ਕਈ 6 ਦਿਨ ਵਿਹਲੇ ਰਹਿਣਗੇ ਤੇ 7ਵੇਂ ਦਿਨ ਕੰਮ ਤੇ ਵਗ ਜਾਂਦੇ ਆ। 6 ਦਿਨ ਮਿਹਨਤ ਕਰਨੀ ਚਾਹੀਦੀ ਆ। ਅਗਰ ਸਾਡੇ ਜੀਵਨ ਦੇ ਵਿੱਚ ਕਿਸੇ ਵੀ ਕਿਸਮ ਦੀ ਸਮੱਸਿਆ, ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਪ੍ਰਭੂ ਤੇਰਾ ਪਵਿੱਤਰ ਵਚਨ ਕਹਿੰਦਾ 6 ਦਿਨ ਕੰਮ ਕਰ, ਤੇ ਭੈਣੋ ਭਾਈਓ ਪ੍ਰਾਰਥਨਾ ਕਰੋਗੇ ਵੀ ਤੇਰਾ ਵਚਨ ਕਹਿੰਦਾ, ਕਿਉਂਕਿ ਆਪਣੇ ਨਾਲੋਂ ਪਰਮੇਸ਼ਰ ਨੇ ਆਪਣੇ ਪਵਿੱਤਰ ਵਚਨ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਆ। ਇਸ ਲਈ ਤੁਹਾਡੇ ਜੀਵਨ ਦੇ ਵਿੱਚ ਸਮੱਸਿਆ ਨਾਲ ਦੀ ਨਾਲ ਸਮੱਸਿਆ ਚਲੀ ਜਾਊਗੀ, ਤੁਸੀਂ ਵਚਨ ਦੇ ਅਨੁਸਾਰ ਜਦੋਂ ਪ੍ਰਾਰਥਨਾ ਕਰੋਗੇ। ਹਾਂਜੀ।
6 ਦਿਨ ਤੂੰ ਮਿਹਨਤ ਕਰ।
6 ਦਿਨ ਤੂੰ ਮਿਹਨਤ ਕਰ।
ਅਤੇ ਆਪਣਾ ਸਾਰਾ ਕੰਮ ਧੰਦਾ ਕਰ।
ਸਾਰਾ ਕੰਮ ਧੰਦਾ ਕਰ।
ਪਰ ਸੱਤਵਾਂ ਦਿਨ ਯਹੋਵਾ ਤੇਰੇ ਪਰਮੇਸ਼ਰ ਲਈ।
ਪਰ ਸੱਤਵਾਂ ਦਿਨ ਕਿਹਦੇ ਲਈ ਆ? ਪਰਮੇਸ਼ਰ ਦੇ ਲਈ ਆ, ਸਿਰਜਣਹਾਰੇ ਦੇ ਲਈ ਆ। ਭੈਣੋ ਭਾਈਓ, ਸੱਤਵਾਂ ਦਿਨ ਉਸਤਤ ਉਹਦੀ ਅਸੀਂ ਹਰ ਰੋਜ਼ ਕਰੀਏ ਜਦੋਂ ਵੀ ਸਾਨੂੰ ਸਮਾਂ ਮਿਲਦਾ। 3 ਤੋਂ 5 ਬਹੁਤ ਉੱਤਮ ਸਮਾਂ ਭੈਣੋ ਭਾਈਓ। 3 ਤੋਂ 5 ਪਰਮੇਸ਼ਰ ਦੇ ਫਰਿਸ਼ਤੇ ਆਉਂਦੇ ਜਾਂਦੇ ਨੇ। 3 ਤੋਂ 5 ਜੋ ਤੁਸੀਂ ਪ੍ਰਾਰਥਨਾ ਕਰੋਗੇ ਉਹਦਾ ਉੱਤਰ ਮਿਲਣਾ ਹੀ ਮਿਲਣਾ, ਕਿਉਂਕਿ ਤੁਹਾਡੀਆਂ ਪ੍ਰਾਰਥਨਾ ਪਰਮੇਸ਼ਰ ਦੇ ਫਰਿਸ਼ਤੇ ਲੈ ਕੇ ਜਾਂਦੇ ਨੇ ਪਰਮੇਸ਼ਰ ਦੇ ਕੋਲ। ਇਸ ਲਈ 3 ਤੋਂ 5 ਬਹੁਤ ਉੱਤਮ ਸਮਾਂ, ਪਰ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋਗੇ ਉਹਦਾ ਫਲ ਮਿਲਣਾ ਹੀ ਮਿਲਣਾ। ਹਾਂਜੀ।
ਪਰ ਸੱਤਵਾਂ ਦਿਨ ਯਹੋਵਾ ਤੇਰੇ ਪਰਮੇਸ਼ਰ ਲਈ ਸਬਤ ਹੈ।
ਸੱਤਵਾਂ ਦਿਨ ਜਿਹੜੇ ਪਰਮੇਸ਼ਰ ਦੇ ਵਚਨ ਨੂੰ ਮੰਨਦੇ ਨੇ ਔਰ ਜਿਨ੍ਹਾਂ ਨੇ ਸੱਚੀ ਤੋਬਾ ਕੀਤੀ ਆ, ਅਗਰ ਕੋਈ ਦੁਕਾਨ ਕਰਦਾ ਤੇ ਮੈਂ ਇੱਕ ਦੁਕਾਨ ਦੇ ਅੱਗੇ ਬੋਰਡ ਲੱਗਿਆ ਵੇਖਿਆ, ਐਤਵਾਰ ਨੂੰ ਦੁਕਾਨ ਬੰਦ। ਇਸ ਲਈ ਭੈਣੋ ਭਾਈਓ, 6 ਦਿਨਾਂ ਦੀ ਜਿਹੜੀ ਅਸੀਂ ਕਮਾਈ ਕੀਤੀ ਆ ਉਹ ਚ ਬਰਕਤ ਸੱਤਵੇਂ ਦਿਨ ਮਿਲਦੀ ਆ। ਇਸ ਲਈ ਕਦੇ ਵੀ ਅਸੀਂ ਐਤਵਾਰ ਨੂੰ ਮਿਸ ਨਾ ਕਰੀਏ। ਜਿੰਨਾ ਚਿਰ ਮੈਂ ਵਿਸ਼ਵਾਸੀ ਸੀ, 7-8 ਮਹੀਨੇ ਮੈਂ ਵਿਸ਼ਵਾਸੀ ਰਿਹਾ, ਮੈਂ ਇੱਕ ਦਿਨ ਵੀ ਕਦੇ ਮਿਸ ਨਹੀਂ ਕੀਤਾ ਸੀ, ਇੱਕ ਦਿਨ ਵੀ। ਹਰ ਰੋਜ਼ ਜਾਂਦਾ ਸੀ ਚਰਚ। ਕਿਸ ਟਾਈਮ ਜਾਂਦਾ ਸੀ? ਸਵੇਰੇ 3 ਵਜੇ। 3 ਵਜੇ ਤੋਂ 5 ਮਿੰਟ 4 ਮਿੰਟ ਪਹਿਲਾਂ ਪਹੁੰਚ ਜਾਂਦਾ। 3 ਤੋਂ 5 ਪ੍ਰਾਰਥਨਾ ਤੇ ਬਹਿੰਦਾ ਸੀ, ਉਸ ਤੋਂ ਬਾਅਦ ਫੇਰ ਘਰ ਆਉਂਦਾ ਸੀ, ਹਰ ਰੋਜ਼ ਜਾਂਦਾ ਸੀ। ਇਸ ਲਈ ਮੇਰਾ ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਅਸੀਂ ਹਰ ਰੋਜ਼ ਉਹਦੀ ਉਸਤਤ ਕਰੀਏ, ਵਡਿਆਈ ਕਰੀਏ ਔਰ ਸੱਤਵੇਂ ਦਿਨ ਉਹਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਈਏ।
14 ਤੱਕ ਪੂਰਾ ਕਰ ਦਿਓ ਜੀ।
ਤੂੰ ਉਸ ਵਿੱਚ ਕੋਈ ਕੰਮ ਧੰਦਾ ਨਾ ਕਰ।
ਕੋਈ ਕੰਮ ਧੰਦਾ ਨਾ ਕਰ।
ਨਾ ਤੂੰ, ਨਾ ਤੇਰਾ ਪੁੱਤਰ,
ਨਾ ਤੂੰ, ਸਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਆ, ਸਾਰਿਆਂ ਨੂੰ ਅਸੀਂ ਉਹਦੀ ਹਜ਼ੂਰੀ ਦੇ ਵਿੱਚ ਲੈ ਕੇ ਆਈਏ। ਹਾਂਜੀ।
ਨਾ ਤੇਰੀ ਧੀ, ਨਾ ਤੇਰਾ ਗੋਲਾ,
ਨਾ ਤੇਰੀ ਧੀ, ਨਾ ਤੇਰਾ ਮਜ਼ਦੂਰ ਕੰਮ ਕਰਨ ਵਾਲਾ, ਹਾਂਜੀ, ਨਾ ਤੇਰੀ ਗੋਲੀ, ਕੋਈ ਵੀ।
ਨਾ ਤੇਰੀ ਗੋਲੀ, ਨਾ ਤੇਰਾ ਬਲਦ।
ਕੀ ਸੀ ਇਹ ਪੁਰਾਣੇ ਨੇਮ ਦੇ ਵਿੱਚ ਪੂਰਾ ਕਰਦੇ ਸੀ, ਜਦੋਂ ਵਰਤ ਰੱਖਦੇ ਸੀ, ਬੱਚੇ ਨੂੰ, ਬੱਚਿਆਂ ਦਾ ਵਰਤ ਵੀ ਰਖਾਉਂਦੇ ਸੀ ਭੈਣੋ ਭਾਈਓ, ਪਸ਼ੂਆਂ ਦਾ ਵੀ ਰਖਾਉਂਦੇ ਸੀ। ਅੱਜ ਉਸ ਟਾਈਮ ਜਦੋਂ ਪਤਰਸ ਪਹਿਲੀ ਸਦੀ ਦੇ ਵਿੱਚ ਪਰਮੇਸ਼ਰ ਦੇ ਜਿਹੜੇ ਚੇਲੇ ਸੀ, ਉਹ ਪਵਿੱਤਰ ਵਚਨ ਲੈ ਕੇ ਜਾਂਦੇ ਸੀ, ਉਸ ਟਾਈਮ ਬਾਈਬਲ ਹੈ ਨਹੀਂ ਸੀ, ਕਿਉਂਕਿ ਜਦੋਂ 450 ਸਾਲ ਵਚਨ ਬੰਦ ਰਿਹਾ, ਸਭ ਮਾਰਤੇ ਸੀ ਤੇ ਦੁਬਾਰੇ ਛਪੀ ਸੀ, ਪਾੜਤੀ ਸੀ ਬਾਈਬਲ। ਜਦੋਂ ਸਲੀਬ ਤੇ ਚੜ੍ਹਿਆ ਸੀ, ਧਰਤੀ ਫਟੀ ਸੀ, ਉਹਦੇ ਪੇਜ ਜੋੜੇ ਗਏ, ਦੁਬਾਰੇ ਛਪੀ ਆ। ਫਿਰ ਉਸ ਟਾਈਮ ਜਿਹੜੀ ਵਿਵਸਥਾ ਸੀ, ਉਹਦੇ ਮੁਤਾਬਕ ਸਿੱਖਿਆ ਦਿੱਤੀ ਜਾਂਦੀ ਸੀ। ਨਵਾਂ ਨੇਮ ਫਿਰ ਬਾਅਦ ਦੇ ਵਿੱਚ ਛਪਿਆ। ਆਓ ਅੱਗੇ ਚੱਲਦੇ ਹਾਂ, ਪਹਿਲਾ ਸੈਮੂਅਲ 2 ਦੀ 30। ਪਹਿਲਾ ਸੈਮੂਅਲ 2 ਅਧਿਆਇ ਦੀ 30 ਆਇਤ।
ਸੋ ਯਹੋਵਾ ਇਸਰਾਏਲ ਦੇ ਪਰਮੇਸ਼ਰ ਦਾ ਵਾਕ ਹੈ ਕਿ ਮੈਂ ਆਖਿਆ,
ਹਾਂਜੀ। ਹਾਂਜੀ, ਮੈਂ ਆਖਿਆ।
ਕਿ ਮੈਂ ਆਖਿਆ ਤਾਂ ਸਹੀ, ਭਈ ਤੇਰਾ ਟੱਬਰ, ਅਤੇ ਤੇਰੇ ਪਿਓ ਦਾ ਟੱਬਰ, ਸਦਾ ਮੇਰੇ ਅੱਗੇ ਤੁਰੇ ਪਏ।
ਆਖਿਆ ਤਾਂ ਸਹੀ। ਤੇਰਾ ਟੱਬਰ, ਤੇਰੇ ਪਿਓ ਦਾ ਟੱਬਰ, ਸਦਾ। ਇੱਥੇ ਏਲੀਆ ਦੇ ਨਾਲ ਤੇ ਏਲੀਆ ਦੇ ਪਰਿਵਾਰ ਦੇ ਨਾਲ ਗੱਲ ਹੋਈ ਆ, ਅੱਜ ਮੇਰੀ ਤੇ ਤੁਹਾਡੇ ਨਾਲ ਹੋ ਰਹੀ ਆ। ਹਾਂਜੀ।
ਸਦਾ ਮੇਰੇ ਅੱਗੇ ਤੁਰੇ।
ਹਾਂਜੀ।
ਪਰ ਹੁਣ ਯਹੋਵਾ ਦਾ ਵਾਕ ਹੈ
ਪਰਮੇਸ਼ਰ ਦਾ ਪਵਿੱਤਰ ਕਲਾਮ ਹੈ
ਕਿ ਇਹ ਮੈਥੋਂ ਦੂਰ ਹੋਵੇ।
ਇਹ ਮੈਥੋਂ ਦੂਰ ਹੋ ਗਏ, ਕਿਉਂਕਿ ਉਹਦੇ ਬੱਚੇ ਸੀ ਜਿਹੜੇ, ਉਹਦੇ ਬੱਚੇ ਉਹ ਵਚਨ ਦੇ ਮੁਤਾਬਕ ਨਹੀਂ ਚੱਲਦੇ ਸੀ, ਉਹ ਪਰਮੇਸ਼ਰ ਤੋਂ ਦੂਰ ਸੀ। ਹਾਂਜੀ।
ਕਿਉਂ ਜੋ ਉਹ ਜਿਹੜੇ ਮੇਰਾ ਆਦਰ ਕਰਦੇ ਹਨ,
ਜਿਹੜਾ ਮੇਰਾ ਆਦਰ ਕਰਦੇ ਆ, ਭਾਵ ਵਚਨ ਨੂੰ ਪੂਰਾ ਕਰਦੇ ਆ, ਉਹਦੀ ਸੰਗਤੀ ਦੇ ਵਿੱਚ ਆਉਂਦੇ ਆ, ਵਚਨ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਦੇ ਆ, ਆਪਣੀ ਇੱਛਾ ਨੂੰ ਨਹੀਂ, ਸਿਰਜਣਹਾਰੇ ਦੀ ਇੱਛਾ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰਦੇ ਆ। ਹਾਂਜੀ।
ਮੈਂ ਵੀ ਉਹਨਾਂ ਦਾ ਆਦਰ ਕਰਾਂਗਾ।
ਕਹਿੰਦਾ ਮੈਂ ਉਹਨਾਂ ਦਾ ਆਦਰ ਕਰਾਂਗਾ ਜਿਹੜੇ ਮੇਰਾ ਆਦਰ ਕਰਦੇ ਆ। ਵਚਨ ਨੂੰ ਪੂਰਾ ਕਰਨਾ ਪਰਮੇਸ਼ਰ ਦਾ ਆਦਰ ਆ, ਵਚਨ ਨੂੰ ਪੂਰਾ ਕਰਨਾ ਪਰਮੇਸ਼ਰ ਦੀ ਵਡਿਆਈ ਆ, ਔਰ ਸਾਡੇ, ਮੇਰੇ ਤੇ ਤੁਹਾਡੇ ਲਈ ਸਦਾ ਦਾ ਜੀਵਨ ਆ।
ਆਓ ਅੱਗੇ ਚੱਲਦੇ ਹਾਂ, ਪਰਮੇਸ਼ਰ ਦੀ ਬਾਣੀ ਅੱਗੇ ਕੀ ਸਿਖਾਉਂਦੀ ਹੈ। ਯਸਾਯਾਹ ਦੀ ਕਿਤਾਬ 1 ਦੀ 19 ਤੇ 20। 1 ਅਧਿਆਇ ਦੀ 19 ਤੇ 20।
ਜੇ ਤੁਸੀਂ ਖੁਸ਼ੀ ਨਾਲ ਮੰਨੋ।
ਜੇ ਕਹਿੰਦਾ ਤੁਸੀਂ ਖੁਸ਼ੀ ਦੇ ਨਾਲ, ਦਾਊਦ ਕੀ ਕਹਿੰਦਾ? ਕਹਿੰਦਾ ਮੈਂ ਬੜਾ ਖੁਸ਼ ਹੋਇਆ ਜਦੋਂ ਆਖਿਆ ਆਓ ਯਹੋਵਾ ਦੇ ਘਰ ਚੱਲੀਏ। ਇਸੇ ਲਈ ਭੈਣੋ ਭਾਈਓ, ਸਾਨੂੰ ਵੀ ਚਾਅ ਹੋਣਾ ਚਾਹੀਦਾ, ਖੁਸ਼ੀ ਹੋਣੀ ਚਾਹੀਦੀ ਆ ਵੀ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਉਹਦੀ ਸੰਗਤੀ ਚ ਆਉਣੇ ਆ। ਕਹਿੰਦਾ ਜੇ ਖੁਸ਼ੀ ਦੇ ਨਾਲ ਮੰਨੋ,
ਤੁਸੀਂ ਧਰਤੀ ਦੇ ਪਦਾਰਥ ਖਾਓਗੇ।
ਧਰਤੀ ਦੇ ਪਦਾਰਥ, ਧਰਤੀ ਦੀਆਂ ਆਸ਼ੀਸ਼ਾਂ, ਬਰਕਤਾਂ ਕਹਿੰਦਾ ਸਾਰੀਆਂ ਤੁਹਾਨੂੰ ਮਿਲਣਗੀਆਂ। ਹਾਂਜੀ।
ਪਰ ਜੇ ਤੁਸੀਂ ਮੁੱਕਰ ਜਾਓ,
ਜੇ ਤੁਸੀਂ ਮੁੱਕਰ ਜਾਓ, ਹਾਂਜੀ, ਆਕੀ ਹੋ ਜਾਓ,
ਤੇ ਆਕੀ ਹੋ ਜਾਓ, ਤੁਸੀਂ ਤਲਵਾਰ ਨਾਲ ਵੱਢੇ ਜਾਓਗੇ।
ਤਲਵਾਰ ਦੇ ਨਾਲ ਵੱਢੇ ਜਾਓਗੇ। 3.5 ਸਾਲ ਤਲਵਾਰ ਚੱਲਣੀ ਆ। ਉਸ ਲਪੇਟ ਦੇ ਵਿੱਚ ਕਹਿੰਦਾ ਤੁਸੀਂ ਆ ਜਾਓਗੇ। ਇਸ ਲਈ ਭੈਣੋ ਭਾਈਓ, ਅੰਤ ਦੇ ਦਿਨ ਨੇ, ਪਰਮੇਸ਼ਰ ਦੇ ਦੋ ਫਰਿਸ਼ਤੇ ਆਉਣਗੇ ਧਰਤੀ ਤੇ, ਦੋ ਫਰਿਸ਼ਤੇ। ਉਸ ਤੋਂ ਬਾਅਦ ਐ ਸਮਝ ਲਿਓ ਵੀ 7 ਸਾਲ ਦਾ ਸਮਾਂ, 3.5 ਸਾਲ ਰਹਿਣਗੇ। ਫਿਰ ਸ਼ੈਤਾਨ ਛੱਡਿਆ ਜਾਊਗਾ, ਸ਼ੈਤਾਨ ਉਹਨਾਂ ਨੂੰ ਮਾਰੂਗਾ। ਫਿਰ ਉਹ ਤੀਜੇ ਦਿਨ ਉਠਾਏ ਜਾਣਗੇ, ਜਿਉਂਦੇ ਹੋਣਗੇ। ਉਦੋਂ ਸਮਝ ਲਿਓ ਵੀ 3.5 ਸਾਲ ਦਾ ਸਮਾਂ ਜਦੋਂ ਉਹ ਮਾਰੇ ਗਏ ਤੇ ਉਠਾਏ ਗਏ। ਉਸ ਤੋਂ ਬਾਅਦ 3.5 ਸਾਲ ਸ਼ੈਤਾਨ ਨੂੰ ਦਿੱਤੇ ਜਾਣਗੇ, ਉਹ ਤੋਂ ਬਾਅਦ ਪਰਮੇਸ਼ਰ ਆਊਗਾ। ਇਸ ਲਈ ਅੰਤ ਦੇ ਦਿਨ ਨੇ, ਜਿਵੇਂ ਵਚਨ ਦੇ ਵਿੱਚ ਲਿਖਿਆ ਉਸ ਤਰ੍ਹਾਂ ਸਾਨੂੰ ਆਪਣਾ ਜੀਵਨ ਬਤੀਤ ਕਰਨ ਦੀ ਜ਼ਰੂਰਤ ਆ। ਹਾਂਜੀ।
ਇਹ ਤਾਂ ਯਹੋਵਾ ਦਾ ਮੁੱਖ ਵਾਕ ਹੈ।
ਕਿਹਦਾ ਵਾਕ ਆ ਇਹ? ਸਿਰਜਣਹਾਰੇ ਦਾ ਕਹਿਣਾ, ਮੁੱਖ ਵਾਕ ਆ ਉਹਦਾ। ਯਸਾਯਾਹ 49 ਦੀ 10 ਹੈ।
ਉਹ ਨਾ ਭੁੱਖੇ ਹੋਣਗੇ,
ਨਾ ਕਹਿੰਦਾ ਭੁੱਖੇ ਹੋਣਗੇ, ਨਾ ਤਿਹਾਏ ਹੋਣਗੇ, ਹਾਂਜੀ,
ਨਾ ਤਿਹਾਏ ਹੋਣਗੇ, ਨਾ ਲੂ, ਨਾ ਧੁੱਪ ਉਹਨਾਂ ਨੂੰ ਮਾਰੇਗੀ।
ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਨਹੀਂ ਹੋਊਗੀ ਭੈਣੋ ਭਾਈਓ, ਜਿਹੜੇ ਵਚਨ ਨੂੰ ਪੂਰਾ ਕਰਦੇ ਆ। ਹਾਂਜੀ।
ਕਿਉਂ ਜੋ ਉਹਨਾਂ ਦਾ ਦਿਆਲੂ ਉਹਨਾਂ ਦੀ ਅਗਵਾਈ ਕਰੇਗਾ।
ਉਹਨਾਂ ਦਾ ਦਿਆਲੂ ਉਹਨਾਂ ਦੀ ਅਗਵਾਈ ਕਰੇਗਾ। ਸਬਤ ਦੇ ਦਿਨ ਨੂੰ ਪੂਰਾ ਕਰਨਾ ਬਹੁਤ ਜ਼ਰੂਰੀ ਆ, ਵਚਨ ਨੂੰ ਪੂਰਾ ਕਰਨਾ ਬਹੁਤ ਜ਼ਰੂਰੀ ਆ। ਅੱਜ ਅਸੀਂ ਪ੍ਰਭੂ ਦੇ ਵਿੱਚ ਆ ਕੇ ਤੋਬਾ ਕਰਕੇ ਵੀ ਵਚਨ ਨੂੰ ਪੂਰਾ ਨਹੀਂ ਕਰਦੇ, ਵਿਰਲੇ ਨੇ ਜਿਹੜੇ ਵਚਨ ਨੂੰ ਪੂਰਾ ਕਰਦੇ ਆ। 58 ਦੀ 13 ਤੇ 14 ਆਇਤ, ਯਸਾਯਾਹ ਦੀ ਕਿਤਾਬ 58 ਅਧਿਆਇ ਦੀ 13 ਤੇ 14 ਆਇਤ।
ਜੇ ਤੂੰ ਸਬਤ ਲਈ ਆਪਣੇ ਪੈਰ
ਜੇ ਤੂੰ ਸਬਤ ਦੇ ਲਈ ਆਪਣੇ ਪੈਰ
ਮੇਰੇ ਪਵਿੱਤਰ ਦਿਨ ਵਿੱਚ
ਮੇਰੇ ਪਵਿੱਤਰ, ਕਿਹੜਾ ਦਿਨ ਹੈ ਇਹ? ਪਵਿੱਤਰ ਦਿਨ ਆ। ਹਾਂਜੀ।
ਆਪਣੀ ਭਾਉਣੀ ਪੂਰੀ ਕਰਨ ਤੋਂ ਰੋਕੇ।
ਆਪਣੀ ਭਾਉਣੀ ਦਾ ਮਤਲਬ ਸੋਚ। ਹਾਂਜੀ।
ਜੇ ਤੂੰ ਸਬਤ ਨੂੰ ਉੱਤਮ ਅਤੇ ਯਹੋਵਾ ਦਾ ਪਵਿੱਤਰ ਦਿਨ ਆਦਰਵੰਤ ਆਖੇ।
ਹਾਂਜੀ। ਹਾਂਜੀ।
ਜੇ ਤੂੰ ਆਪਣੀਆਂ ਚਾਲਾਂ ਉੱਤੇ ਨਾ ਚੱਲ ਕੇ
ਜੇ ਤੂੰ ਆਪਣੀਆਂ ਚਾਲਾਂ ਉੱਤੇ ਨਾ ਚੱਲ ਕੇ
ਅਤੇ ਆਪਣੀ ਭਾਉਣੀ ਨੂੰ ਪੂਰੀ ਨਾ ਕਰਕੇ
ਆਪਣੀ ਭਾਉਣੀ ਨੂੰ ਪੂਰੀ ਨਾ ਕਰਕੇ
ਨਾ ਆਪਣੀਆਂ ਹੀ ਗੱਲਾਂ ਕਰਕੇ ਉਹਨੂੰ ਆਦਰ ਦੇਵੇਂ, ਤਦ ਤੂੰ ਯਹੋਵਾ ਵਿੱਚ ਮਗਨ ਰਹੇਗਾ।
ਆਪਣੀਆਂ ਹੀ ਗੱਲਾਂ ਕਰਕੇ ਉਹਨੂੰ ਆਦਰ ਦੇਵੇਂ, ਤਦ ਤੂੰ ਤਦ ਤੂੰ ਯਹੋਵਾ ਵਿੱਚ ਮਗਨ ਰਹੇਗਾ।
ਅਤੇ ਮੈਂ ਤੈਨੂੰ ਧਰਤੀ ਦੀਆਂ ਉਚਾਈਆਂ ਉੱਤੇ ਚੜਾਵਾਂਗਾ।
ਕਿਹੜੇ ਧਰਤੀ ਦੇ ਉਚਾਈਆਂ ਉੱਤੇ ਚੜ੍ਹਨਗੇ? ਜਿਹੜੇ ਉਹਦੇ ਵਚਨ ਨੂੰ ਪੂਰਾ ਕਰਦੇ ਆ, ਜਿਹੜੇ ਆਪਣੀ ਇੱਛਾ ਨੂੰ ਨਹੀਂ, ਉਹਦੀ ਇੱਛਾ ਨੂੰ ਪੂਰਾ ਕਰਦੇ ਆ। ਭੈਣੋ ਭਾਈਓ, ਕਈ ਕਹਿ ਦਿੰਦੇ ਆ ਪ੍ਰਭੂ ਦੇ ਵਿੱਚ ਆਜ਼ਾਦ ਆ। ਆਜ਼ਾਦ ਅਸੀਂ ਸ਼ੈਤਾਨ ਦੇ ਕੰਮਾਂ ਤੋਂ ਆ। ਉਹ ਕੰਮ ਸਾਡਾ ਕੁਝ ਨਹੀਂ ਕਰ ਸਕਦੇ, ਪਰ ਪ੍ਰਭੂ ਦੇ ਅਸੀਂ ਗੁਲਾਮ ਆ। ਸਭ ਤੋਂ ਪਹਿਲਾਂ ਉਹ ਆਪ ਦਾਸ ਬਣਿਆ, ਫਿਰ ਉਹ ਆਪ ਨੌਕਰ ਬਣਿਆ। ਅਸੀਂ ਪਹਿਲਾਂ ਦਾਸ ਆ, ਫਿਰ ਨੌਕਰ ਆ। ਫਿਰ ਉਹ ਪੁੱਤਰ ਬਣਿਆ, ਅਸੀਂ ਫਿਰ ਪੁੱਤਰ ਬਣਨਾ। ਪੁੱਤਰ ਤੋਂ ਬਾਅਦ ਮਿੱਤਰ ਬਣਨਾ, ਮਿੱਤਰ ਤੋਂ ਬਾਅਦ ਦੁਲਹਨ ਬਣਨਾ। ਹਾਂਜੀ।
ਮੈਂ ਤੇਰੇ ਪਿਤਾ ਯਾਕੂਬ ਦਾ ਵਿਰਸਾ ਤੈਨੂੰ ਖਵਾਵਾਂਗਾ।
ਕਹਿੰਦਾ ਮੈਂ ਤੇਰੇ ਪਿਤਾ ਯਾਕੂਬ ਦਾ ਵਿਰਸਾ ਤੈਨੂੰ, ਯਾਕੂਬ ਵਾਲੀਆਂ ਆਸ਼ੀਸ਼ਾਂ ਬਰਕਤਾਂ ਫੇਰ ਸਾਨੂੰ ਮਿਲਣਗੀਆਂ ਜੇ ਅਸੀਂ ਇਸ ਦਿਨ ਨੂੰ ਪਵਿੱਤਰ ਜਾਣ ਕੇ ਆਪਣੇ ਜੀਵਨ ਦੇ ਵਿੱਚ ਪੂਰਾ ਕਰਾਂਗੇ। ਹਾਂਜੀ।
ਕਿਉਂ ਜੋ ਇਹ ਯਹੋਵਾ ਦਾ ਮੁੱਖ ਵਾਕ ਹੈ।
ਕਿਹਦਾ ਕਹਿਣਾ ਇਹ? ਦੁਬਾਰੇ ਫੇਰ 14।
ਤਦ ਤੂੰ ਯਹੋਵਾ ਵਿੱਚ ਮਗਨ ਰਹੇਗਾ।
ਜਦੋਂ ਤੂੰ ਵਚਨ ਨੂੰ ਪੂਰਾ ਕਰੇਗਾ, ਮੈਂ ਤੈਨੂੰ ਧਰਤੀ ਦੀਆਂ ਉਚਾਈਆਂ ਉੱਤੇ ਚੜਾਵਾਂਗਾ।
ਅਤੇ ਮੈਂ ਤੈਨੂੰ ਧਰਤੀ ਦੀਆਂ ਉਚਾਈਆਂ ਉੱਤੇ ਚੜਾਵਾਂਗਾ। ਮੈਂ ਤੇਰੇ ਪਿਤਾ ਯਾਕੂਬ ਦਾ ਵਿਰਸਾ
ਮੈਂ ਤੇਰੇ ਪਿਤਾ ਯਾਕੂਬ ਦਾ ਵਿਰਸਾ ਤੈਨੂੰ ਖਵਾਵਾਂਗਾ।
ਤੈਨੂੰ ਖਵਾਵਾਂਗਾ। ਕਿਉਂ ਜੋ ਇਹ ਯਹੋਵਾ ਦਾ ਮੁੱਖ ਵਾਕ ਹੈ।
ਇਹ ਸਿਰਜਣਹਾਰੇ ਦਾ ਕਹਿਣਾ ਐਤਵਾਰ ਨੂੰ ਕਦੇ ਵੀ ਮਿਸ ਨਾ ਕਰੀਏ, ਕਦੇ ਵੀ। ਹਰ ਰੋਜ਼ ਉਹਦੀ ਉਸਤਤ ਕਰੀਏ, ਹਰ ਰੋਜ਼ ਵਚਨ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰੀਏ। ਲਾਸਟ ਆਇਤ ਯਸਾਯਾਹ 56 ਦੀ 1 ਅਤੇ 2, 56 ਦੀ।
ਯਹੋਵਾ ਇਉਂ ਆਖਦਾ ਹੈ,
ਸਿਰਜਣਹਾਰਾ ਇਸ ਤਰ੍ਹਾਂ ਕਹਿੰਦਾ ਹੈ,
ਇਨਸਾਫ ਦੀ ਪਾਲਣਾ ਕਰੋ
ਇਨਸਾਫ ਦੀ ਪਾਲਣਾ ਕਰੋ ਧਰਮ ਵਰਤੋ,
ਅਤੇ ਧਰਮ ਵਰਤੋ, ਕਿਉਂ ਜੋ ਮੇਰਾ ਛੁਟਕਾਰਾ ਨੇੜੇ ਆਉਣ ਵਾਲਾ ਹੈ।
ਮੇਰਾ ਛੁਟਕਾਰਾ ਨੇੜੇ ਆਉਣ ਵਾਲਾ ਹੈ। ਪ੍ਰਭੂ ਆਉਣ ਵਾਲਾ ਭੈਣੋ ਭਾਈਓ, ਉਹਦੇ ਆਮਦ ਦਾ ਦਿਨ ਆਉਣ ਵਾਲਾ।
ਉਹ ਕਿਉਂ ਨਹੀਂ ਆ ਰਿਹਾ? ਅਸੀਂ ਤਿਆਰ ਨਹੀਂ। ਉਹ ਸਾਨੂੰ ਬਚਾਉਣਾ ਚਾਹੁੰਦਾ। ਇਸ ਲਈ ਅਸੀਂ ਪਵਿੱਤਰ ਵਚਨ ਨੂੰ ਆਪਣੇ ਜੀਵਨ 'ਚ ਹਮੇਸ਼ਾ ਪੂਰਾ ਕਰਦੇ ਰਹੀਏ, ਹਮੇਸ਼ਾ ਉਹਦੀ ਉਸਤਤ ਕਰਦੇ ਰਹੀਏ, ਮਹਿਮਾ ਕਰਦੇ ਰਹੀਏ, ਆਪਣੇ ਆਪ ਨੂੰ ਨੀਵਾਂ ਕਰੀਏ, ਪਰਮੇਸ਼ਰ ਉੱਚਾ ਕਰੇਗਾ। ਕਿਉਂਕਿ ਜਿੰਨਾ ਚਿਰ, ਜਿਵੇਂ ਖੂਹ ਦੇ ਵਿੱਚੋਂ ਬਾਲਟੀ ਭਰਦੇ ਆ ਜਦੋਂ, ਜਿੰਨਾ ਚਿਰ ਉਹ ਬਾਲਟੀ ਝੁਕਦੀ ਨਹੀਂ, ਓਨਾ ਚਿਰ ਭਰੀ ਨਹੀਂ ਜਾਂਦੀ। ਇਸ ਲਈ ਸਾਨੂੰ ਵੀ ਪ੍ਰਭੂ ਦੇ ਵਿੱਚ ਝੁਕਣਾ ਚਾਹੀਦਾ ਤੇ ਪਰਮੇਸ਼ਰ ਉੱਚਾ ਕਰੇਗਾ, ਫੇਰ ਭਰੇਗਾ ਸਾਨੂੰ। ਢਿੰਮਾਂ ਉਸ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਲੱਖਾਂ ਬੇਰ ਬੇਰੀ ਦੇ ਲੱਗਦੇ, ਕਈ ਝੜ ਜਾਂਦੇ ਕੱਚੇ, ਜਿਹੜੇ ਰਹਿ ਗਏ ਉਹੀ ਪੱਕੇ। ਇਸ ਲਈ ਭੈਣੋ ਭਾਈਓ, ਅਸੀਂ ਪ੍ਰਭੂ ਦੇ ਵਿੱਚ ਪੱਕਣਾ। ਜਦੋਂ ਡਲੇ ਵੱਜਣ ਲੱਗ ਜਾਣ, ਭਾਵ ਲੋਕ ਤੁਹਾਨੂੰ ਸਤਾਉਣ, ਤਾਂ ਝੂਠ ਮੂਠ ਤੁਹਾਡੇ ਤੇ ਲਾਉਣ, ਐ ਸਮਝ ਲਓ ਪ੍ਰਭੂ ਦੀ ਇੱਛਾ ਤੁਹਾਡੇ ਜੀਵਨ ਦੇ ਵਿੱਚ ਕੁਝ ਵੱਡਾ ਹੋਣ ਵਾਲਾ, ਤੁਹਾਡੇ ਜੀਵਨ ਦੇ ਵਿੱਚ ਕੁਝ ਵੱਡਾ ਹੋਣ ਵਾਲਾ। ਕਿਉਂਕਿ ਬਾਈਬਲ ਦੇ ਵਿੱਚ ਵੇਖਦੇ ਹਾਂ, ਜਿਹੜੇ ਵੀ ਸਤਾਏ ਗਏ ਆ, ਉਹ ਰਾਜਗੱਦੀ ਤੇ ਬੈਠੇ ਆ। ਇਸ ਲਈ ਕਦੇ ਘਬਰਾਉਣਾ ਨਹੀਂ ਚਾਹੀਦਾ। ਦੁਨੀਆ ਜਿੰਨੀ ਮਰਜ਼ੀ ਨਫ਼ਰਤ ਕਰੇ, ਅਸੀਂ ਪਿਆਰ ਨੂੰ ਪ੍ਰਗਟ ਕਰਨਾ। ਲਾਸਟ ਹੈ ਕੁਰਿੰਥੀਆਂ ਦੀ ਕਿਤਾਬ 1 ਅਧਿਆਇ ਦੀ, ਪਹਿਲਾ ਕੁਰਿੰਥੀਆਂ 1 ਦੀ 6 ਤੋਂ।
ਜਿਵੇਂ ਮਸੀਹ ਦੀ ਸਾਖੀ ਤੁਹਾਡੇ ਵਿੱਚ ਕਾਇਮ ਹੋ।
ਜੇ ਵਚਨ ਸਾਡੇ ਜੀਵਨ ਦੇ ਵਿੱਚ ਪੂਰਾ ਹੋਊਗਾ, ਜੇ ਅਸੀਂ ਵਚਨ ਨੂੰ ਮੰਨਾਂਗੇ, ਕਦੇ ਵੀ ਐਤਵਾਰ ਨੂੰ ਮਿਸ ਨਾ ਕਰਾਂਗੇ। ਜੇ ਅਸੀਂ ਵਚਨ ਨੂੰ ਸਾਖੀ, ਇਹ ਵਚਨ ਸਾਡੇ ਜੀਵਨ ਦੇ ਵਿੱਚ ਪੂਰਾ ਹੋਊਗਾ, ਪੂਰਾ ਕਰਾਂਗੇ, ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਾਂਗੇ। ਹਾਂਜੀ।
ਇੱਥੋਂ ਤੀਕ ਜੋ ਤੁਹਾਨੂੰ ਕਿਸੇ ਦਾਤ ਵਿੱਚ ਘਾਟਾ ਨਹੀਂ।
ਇੱਥੋਂ ਤੀਕ ਕਿਸੇ ਵੀ ਦਾਤ ਵਿੱਚ ਤੁਹਾਨੂੰ ਘਾਟਾ ਨਹੀਂ ਪਵੇਗਾ, ਕਿਸੇ ਵੀ ਗੱਲ ਦੇ ਵਿੱਚ। ਉਹ ਅੱਜ ਵੀ ਉਹੀ ਸ਼ਕਤੀ ਆ ਉਹ 'ਚ, ਜਿਹੜੇ ਸ਼ੇਰਾਂ ਦੇ ਮੂੰਹ ਬੰਦ ਕਰ ਸਕਦਾ, ਜਿਹੜੇ ਅੱਗ ਦੀਆਂ ਭੱਠੀਆਂ ਚੋਂ ਬਚਾ ਸਕਦਾ। ਅੱਜ ਵੀ ਮੈਨੂੰ ਤੇ ਤੁਹਾਨੂੰ ਬਚਾਉਣ ਦੀ ਉਹ ਸਮਰੱਥ ਰੱਖਦਾ। ਇਸ ਲਈ ਕਦੇ ਘਬਰਾਉਣਾ ਨਹੀਂ ਚਾਹੀਦਾ, ਹਮੇਸ਼ਾ ਨੀਵਾਂ ਬਣ ਕੇ ਰਹਿਣਾ ਚਾਹੀਦਾ, ਵਿੱਚ ਸੰਗਤ ਦੇ ਬਹਿਣਾ ਚਾਹੀਦਾ। ਪੁੱਠੇ ਪਾਸੇ ਜਾਵੇ ਜਿਹੜਾ ਜਾਂਦਾ ਪੱਟਿਆ, ਸਾਡੇ ਸੰਤਾਂ ਨੇ ਸਾਨੂੰ ਸੱਚ ਦੱਸਿਆ, ਸਾਡੇ ਸੰਤਾਂ ਨੇ ਸਾਨੂੰ ਸੱਚ ਦੱਸਿਆ। ਐਤਵਾਰ ਨੂੰ ਰਹਿਣਾ ਚਾਹੀਦਾ, ਪ੍ਰਾਰਥਨਾ ਦੇ ਵਿੱਚ ਬਹਿਣਾ ਚਾਹੀਦਾ। ਇਸ ਲਈ ਭੈਣੋ ਭਾਈਓ, ਐਤਵਾਰ ਨੂੰ ਸਪੈਸ਼ਲ ਪਰਮੇਸ਼ਰ ਦੇ ਲਈ, ਉਹਦੀ ਸੰਗਤੀ ਦੇ ਲਈ ਰਹਿਣਾ ਚਾਹੀਦਾ। ਐਤਵਾਰ ਨੂੰ ਕਦੇ ਕੰਮ ਨਾ ਕਰੀਏ, ਸਿਰਫ ਪਰਮੇਸ਼ਰ ਦੇ ਕੰਮ ਕਰੀਏ।
ਇੱਥੋਂ ਤੱਕ ਕਿਸੇ ਵੀ ਦਾਤ ਦੇ ਵਿੱਚ ਤੁਹਾਨੂੰ ਘਾਟਾ ਨਹੀਂ ਪਵੇਗਾ। ਹਾਂਜੀ।
ਇੱਥੋਂ ਤੀਕ ਕਿ ਤੁਹਾਨੂੰ ਕਿਸੇ ਦਾਤ ਵਿੱਚ ਘਾਟਾ ਨਹੀਂ ਹੈ।
ਕਿਸੇ ਵੀ ਦਾਤ ਦੇ ਵਿੱਚ ਘਾਟਾ ਨਹੀਂ ਪਵੇਗਾ।
ਜਦ ਕਿ ਤੁਸੀਂ ਸਾਡੇ ਪ੍ਰਭੂ ਯਿਸੂ ਮਸੀਹ ਦੇ
ਆਹ ਗੱਲ ਯਾਦ ਰੱਖਣੀ ਆ, ਉਹਨੇ ਆਉਣਾ। ਕੀ ਸਾਡੀ ਤਿਆਰੀ ਆ? ਉਹਦੇ ਆਉਣ ਦਾ ਦਿਨ ਨੇੜੇ ਆ, ਇਸ ਲਈ ਤਿਆਰ ਹੋਈਏ। ਐਤਵਾਰ ਨੂੰ ਕਦੇ ਮਿਸ ਨਾ ਕਰੀਏ। ਹਰ ਰੋਜ਼ ਉਸਤਤ, ਉਹਦੀ ਵਡਿਆਈ ਸਦਾ ਕਰਦੇ ਰਹੀਏ, ਸਦਾ ਵਚਨ ਨੂੰ ਪੂਰਾ ਕਰਦੇ ਰਹੀਏ। ਧੰਨਵਾਦ। ਅੱਜ ਦਾ ਵਚਨ ਇੰਨਾ। ਪਰਮੇਸ਼ਰ ਆਸ਼ੀਸ਼ ਦੇਵੇ, ਬਰਕਤ ਦੇਵੇ। ਧੰਨਵਾਦ।